ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ। ਸ਼ੇਖਰ ਨਾਲ ਹੀ ਬਾਈ ਪਹੁੰਚ ਗਏ ਅੱਜ।
ਪਛਾਣੋ ਬੰਦੇ, ਬੰਦੇ ਪਛਾਣੋ ਕਿਹੜੇ ਆ ਇਹ।
ਇਹ ਆਹ ਖੜਾ ਇੱਕ। ਅਸੀਂ ਆ ਹੁਣ ਅੰਦਰ ਅੰਦਰ ਹੀ।
ਕਹਿੰਦਾ ਗੰਨਾ ਹੁਣ ਪਾਤੀ ਅਸੀਂ ਫਿਰ ਘਰ ਦਾ ਵੀ ਆ।
ਹਾਂ।
गन्ना भी बहुत है, हाँ। होने हो गया इतना मोटा।
ਨਿਕਲੇ ਥੋੜੋ ਆ ਗੰਨੇ ਚੋਂ, ਆ ਜੀਰੀ ਚ ਕੱਢੇ ਆ ਵਿੱਚ ਤੇ। ਗੰਨੇ ਵੀਰੇ ਲੱਗੇ ਰਹੇ।
ਯਾਰ ਨਿਕਲਾ ਗੰਨੇ ਹੀ ਅਸੀਂ।
ਹਾਂ, ਜਾਤਾ।
ਵਿੱਚੇ ਤੇ ਗੰਨੇ ਦੇ ਜੱਦੇ। ਆ ਹੁਣ ਤੁਸੀਂ ਵੜ ਗਏ ਬਾਅਦ ਚੋਂ, ਸਾਡੇ ਵਾਸਤੇ ਬਾਹਰ ਆ ਕੰਮ ਸਾਰਾ। ਸਾਲੇ ਮੱਖ ਨਾਲ ਦੰਦੀ ਵੱਢੀ ਓਏ।
ਬਾਈ ਇਹ ਰੇਹ ਪਾ ਰਹੇ ਜੀ ਅੱਜ, ਗੰਨੇ ਚੱਲ ਰਿਹਾ ਕੰਮ। ਤੇ ਡਾਇਆ ਯੂਰੀਆ।
ਵਧੀਆ ਹੁਣ। ਹੁਣ ਪੈ ਜਾਵੇ ਠੀਕ ਹੈ, ਜੇ ਮੀਕਣੀਆਂ ਪੈ ਗਈਆਂ ਚਾਰ।
ਪਾਣੀ ਮੰਗਦੇ ਗੰਨੇ, ਪਾਣੀ ਲੱਗੇ ਮੰਗਣ, ਪਾਣੀ ਲੱਗੇ ਮੰਗਣ।
ਗੰਨੇ ਨੂੰ ਪਾਣੀ ਲਾਉਣਾ ਪੈਣਾ, ਕੱਲ ਵੀ ਦੱਸਿਆ ਵੀ ਨਾ ਪਏ ਛੱਡ ਦੇ ਮੋਟਰ ਨੂੰ। ਠੀਕ ਨੀ ਗੱਲ?
ਉਧਰ ਪਾ ਜਾਂਦਾ 4 ਕਿੱਲਿਆਂ ਚ, ਮਾਈਨਾਂ ਚ ਵੀ ਸੁੱਟ ਦੋ ਹੁਣ, 2 ਕਿੱਲੇ ਰਹਿ ਜਾਣੇ ਬਸ।
ਜਿਹੜਾ ਬੰਨ
3 ਕਿੱਲੇ ਰਹਿ ਗਏ, ਪੰਜ ਚ ਪੈ ਗਿਆ, ਤਿੰਨ ਰਹਿ ਗਏ।
ਤਿੰਨ ਰਹਿ ਗਏ।
85 ਵੀ ਛੱਡਤਾ।
ਹਾਂ।
ਬੰਨਣਗੇ, ਬੰਨ ਕੇ ਪੈਣਾ ਉਹਦੇ ਚ।
तो वो ब्लेड हम
ਠੀਕ ਆ ਹੁਣ। ਨਾਲੇ ਹੁਣ ਹੱਥ ਘੁੰਮੀ ਜਾਂਦਾ ਨਾਲੇ ਨੂੰ। ਠੀਕ ਨੀ?
ਹੋਰ।
ਹੋਰ ਕੀ। ਮੈਂ ਕਹਿੰਦਾ ਲਿਆਓ ਦਾਤ ਦੂਤ ਫਿਰ।
ਕੱਲ ਦੇਖ ਲਾ ਗੰਨਾ ਟੇਢਾ ਤਾਂ ਬੰਨਿਆ, ਅੱਜ ਦੇਖ ਲਾ ਸਿੱਧੇ ਹੋ ਗਏ ਮੇੜੇ ਜਿਵੇਂ।
ਪਰਸੋਂ ਨੂੰ ਆ ਗਿਆ ਨਾ, ਹੋ ਜਾਣੇ ਲੋਟ ਇਹ।
ਪਰਸੋਂ ਨੂੰ ਇਹ ਫੇਰ ਉਹ ਜਿਹੀ ਹੋ ਜਾਣਾ।
2 ਦਿਨ ਖੜ ਗਿਆ। ਮੈਂ ਕਿਹਾ ਆ ਕੇ ਹੋਰ ਸੈੱਟ ਹੋਣੇ ਇਹਦੇ। ਇਹ ਕਹਿੰਦਾ ਨਹੀਂ ਤੂੰ ਕਰਨ ਦੇ ਕਹਿੰਦਾ ਹੁਣ।
ना, 2-4 दिन में तो देखिए गन्ना बहुत हो जाना है।
हाँ।
खाद पड़ जाएगा एक बार।
हाँ।
उसके बाद देखिएगा गन्ना का रंग। फिर आएगा पिन से देखने वाला।
ਕੱਲ ਵੀ ਆਏ ਤੇ ਦੇਖਣ ਲੱਗਾ ਨਾ ਬਾਈ ਗੰਨਾ ਕਿਹੜਾ ਹੈ? ਕਹਿੰਦਾ ਗੰਨਾ ਕਿਹੜਾ ਹੈ? ਮੈਂ 95। ਕਹਿੰਦਾ ਸਾਡੇ ਕੋਲ ਤਾਂ ਨਿਕਲਦਾ ਨਹੀਂ, ਮੈਂ ਸਾਡੇ ਕੋਲ ਨਿਕਲਦਾ ਵੀ ਜੇ ਤੁਹਾਡੇ ਕੋਲ ਨਹੀਂ ਨਿਕਲਦਾ, ਠੀਕ ਨਹੀਂ ਗੱਲ? ਮੈਂ ਸਾਡੇ ਕੋਲ ਨਿਕਲਦਾ।
उसका टाइम पड़ जाता है।
ਟਾਈਮ ਨਾਲ ਵਜਨ ਦੇ ਜਾਂਦਾ ਇਹ।
हाँ, टाइम का तो बहुत
ਜੇ ਇਹਨੂੰ ਲੇਟ ਵੱਢਣਾ, ਫਿਰ ਇਹ ਟੁੱਟਦਾ ਵਜਨ।
हाँ, बहुत अभी फर्क पड़ जाता है।
ਹਾਂ, ਜੇ ਟਾਈਮ ਨਾਲ ਇੰਨਾ ਚੱਕ ਹੋਣਾ, ਹਰੇਕ ਚੀਜ਼ ਦਾ ਫਰਕ ਹੀ ਹੈ, ਹੈ ਕਿ ਨਹੀਂ?
जल्दी जल्दी करो।
ਖੋਲੋ ਹੁਣ, ਫਟਾਫਟ ਖੋਲੋ। ਬੇਟਾ ਹੁਣ ਕਿਆ ਦੇਖਦਾ, ਧੁੱਪ ਚੜ੍ਹਦੀ ਆ।
ਦਮ ਤੋੜਤਾ ਇਹਨਾਂ ਦਾ ਉਧਰ ਇਹ।
ਲਾਓ ਰੇ, ਲਾਓ ਰੇ।
ਉਧਰ ਹੀ ਦਮ ਟੁੱਟ ਲਿਆ ਇਹਨਾਂ ਦਾ। ਹਾਂ, ਟੁੱਟ ਗਿਆ ਦਮ।
बहुत लोग हमारा।
ਉਧਰ ਹੀ ਦਮ ਟੁੱਟ ਲਿਆ ਇਹਨਾਂ ਦਾ।
ਦਮ ਤਾਂ ਟੁੱਟਣਾ ਹੀ ਹੈ।
ਗੰਨੇ ਸਾਲੀ ਹਵਾ ਨਹੀਂ ਲੱਗਦੀ ਬਾਈ।
ਬੰਦੇ ਤੇ ਇੰਨੇ ਨੇ ਹੁਣ ਘੁੰਮ ਜਾਣਾ ਇੱਥੇ, ਘੰਟੇ ਦਾ ਕੰਮ ਹੈ। ਘੰਟਾ ਲੱਗ ਜੂ।
ਲੈ, ਟਾਈਮ ਲਾ ਕੇ ਪਾਉਂਦੇ, ਆਰਾਮ ਨਾਲ ਪਾਉਂਦੇ ਰਹੇ ਬਹੁਤ।
ਆਉਂਦੇ ਕਿਤੇ ਤੁਰਨਾ ਕਿਹੜੇ ਸਿਖਾਣਾ ਹੀ ਹੈ। ਮੇਰੇ ਨਾਲ ਵੱਧ ਹੁਣ ਜਾ ਜਾ ਕੇ।
ਹੈਂ? सीधा फाल पकड़ता हूँ।
ਉਹੀ ਸਿੱਧਾ ਲਿਆਣਾ।
हाँ, बीच में दोनों साइड में आता है ऐसे।
ਇੱਧਰ ਵੀ, ਇੱਧਰ ਵੀ। हाँ। ਛੋਟੀ ਛੋਟੀ ਫਾਂਟ ਲੱਗਦੀ ਹੈ ਨਾ। ਫਾਂਟ ਛੋਟੀ ਹੈ, ਘੁੰਮਣਾ ਜ਼ਿਆਦਾ ਪੈਂਦਾ। ਅਰੇ ਮੰਨ ਕੇ ਯਾਰ, ਜੇ ਹੁਣ ਨੀਵਾਂ ਹੋਵੇ ਫੇਰ ਤਾਂ ਸਭ ਕੱਲਾ ਬੰਦੇ ਹੀ ਸਿੱਟ ਦੇਵੇ। ਹੁਣ ਤਿੰਨ ਨੂੰ ਵੀ ਦੁੱਗਣਾ ਦਾ ਤਿੱਗਣਾ ਟਾਈਮ ਲੱਗਦਾ ਤਿੰਨ ਜਣਿਆਂ ਨੂੰ ਵੀ। ਛੋਟੀ ਜਿਹੀ ਫਾਂਟ ਜਾਂਦੀ ਬਸ, ਜਿੱਥੇ ਆਏ ਫੇਰ ਤੇ ਗਾਹਾਂ। ਇੰਨੀ ਕੁ ਜਾਂਦੀ ਹੋਣੀ ਬਾਈ ਟੁੰਦੇ ਤੇ।
ਬਾਈ ਇੰਨੀ ਕੁ ਆ।
ਦੋ ਤਿੰਨ ਇਕੱਠੇ ਦੀ ਬਸ, ਦੋ ਇਕੱਠੇ ਜਾਂਦੀ ਹੋਣੀ ਹੈ।
ਆਪਾਂ ਫੇਰ ਆਪਣੀ ਸਪਰੇਅ ਕਰੀਏ ਹੁਣ, ਆ ਇੱਥੇ ਕਰ ਦਿੰਦੇ ਆ।
ਹੋਰ ਕਿਆ।
ਜਿਹੜੀ ਲੈਂਦੀ ਵੀ ਆਪ ਕਰੀਏ ਜਿੰਨੀ ਕੁ ਹੁੰਦੀ। ਮਿੱਠੂ ਨੇ ਆਉਣਾ ਹੁਣ ਦੁਪਹਿਰ ਤੇ।
ਆਉਣਾ ਉਹਨੇ?
ਹਾਂ, ਸਪਰੇਅ ਕਰਨ ਆਉਣਾ ਉਹਨੇ ਹੁਣ।
ਪੰਪ ਵੀ ਦੇਖਣਾ ਪੈਣਾ ਹੁਣ।
ਪੰਪ ਸਟਾਰਟ ਕਰ ਜਾ ਕੇ। ਉਰਲੇ 5 ਕਿੱਲੇ ਪਰ ਕਰਾ ਦਈਏ, ਰੇਹ ਰੂ ਪਾ ਦੂੰਗੇ ਫਿਰ ਬਾਅਦ ਮੈਂ ਸ਼ਾਮ ਜਿਹੜਾ ਉਰੇ ਆ। ਰੇਤੇ 'ਚ ਸੁੱਟ ਦਿੰਦੇ ਇੱਕ ਥੈਲਾ ਸ਼ਾਮ ਨੂੰ ਆਪੇ।
ਠੀਕ ਆ, ਆ ਇੱਥੇ 26 ਚ ਪਾ ਦਿੰਦੇ ਉੱਪਰ।
ਉਰੇ ਉੱਥੇ ਸਪਰੇਅ ਕਰਾ ਦੇ, ਇੱਥੇ ਤਾਂ ਆਪਾਂ ਨਹੀਂ ਕਰ ਦੇਣੀ।
ਮੋਟਰ ਪਰ ਉਰੇ ਤਾਂ ਆਪੇ ਮੰਡ ਮੰਡ ਚ ਕਰਾ ਦੇਣੀ ਹਲੇ।
ਮੰਡ ਮੰਡ ਵੀ ਕਰਾ ਦੇ।
ਪਰਲੀ ਤਾਂ ਹਲੇ ਅੜਕ ਕੇ ਹੋਊਗੀ 4 ਦਿਨ।
ਆਹੋ।
ਉਹ ਚ ਤਾਂ ਦਵਾਈ ਗੇਰੀ ਵੀ ਆ ਹਲੇ।
5 ਤੋਂ ਕਰਾ ਲੈ।
ਹਾਂ, 5 ਨੂੰ ਕਰਾ ਦਾਂਗੇ। ਇੱਧਰ ਆਪਾਂ ਨੇ ਜਿਹੜੇ ਆਪਣੀਆਂ ਖੱਤੀਆਂ ਹੀ ਆਪ ਕੱਢ ਦੂੰਗੇ।
ਆਪ ਕੱਢ ਦੂੰਗੇ।
ਉੱਥੇ ਮੋਟੇ ਨੂੰ ਕਰਾ ਦੂੰਗੇ।
ਪਿੰਡ ਵੀ ਰੇਹ ਫਿਰਦਾ ਹੁਣ ਫੇਰ।
ਪਾਉਂਦੇ ਆ, ਦੇਖਦੇ ਆ। ਆ ਗਈ ਲਾਈਟ ਆਪਣੇ ਵਾਲੀ ਵੀ।
ਆਹੋ, ਚੱਲੂਗੀ ਫਿਰ, ਹੁਣ ਚੱਲੀ ਆ। ਸੁੱਚਾਂ ਕੱਟੀਆਂ ਹੋਣੀਆਂ ਨੇ, ਫਾਲਟ ਪਿਆ ਕਿਧਰੇ। ਹੁਣ ਦੇਖੋ, ਉਹ ਦੇਖ।
ਆਪਣੇ ਉਹ ਡੰਡੇ ਪੇ ਤੇ ਉੱਥੇ ਟਰਾਂਸਫਾਰਮਰ।
ਆਹ ਦੇਖ, ਤਾਰਾਂ ਲੱਗਣੇ ਵਾਲੇ ਆ, ਬੜੀ ਲਾਈਨ ਹੈ ਇਹ। ਮਾੜੀ ਜਿਹੀ ਟਿੰਬੜੀ ਲੱਗ ਗਈ, ਫਾਲਟ ਪੈ ਜਾਂਦਾ ਬਸ।
ਹਾਂ, ਇਹ ਬੜੀ ਲਾਈਨ ਜਾਂਦੀ ਆਪਣੇ ਵਾਲੀ।
ਬੜੀ ਐ, ਸਾਰੀ ਉੱਪਰ ਦੀ ਬੰਦ ਕਰਦੀ ਐ ਫਿਰ ਇਹ। ਜਾਂ ਮਾੜੀ ਬੂਲੇ ਦੀ ਛਿੱਟੀ ਲੱਗ ਗਈ, ਟੱਚ ਹੋ ਗਈ ਇਹਨੂੰ। ਜਿਹੜੀ ਦੂਈ ਆ, ਉਹ ਟਰਾਂਸਫਾਰਮਰ ਦਾ ਫਾਊ ਜੋੜ ਦਿੰਦਾ ਹੈ। ਉਹ ਫਿਰ ਰੋਪੜ ਕੋਈ ਅਸਰ ਨਹੀਂ ਪੈਂਦਾ ਉੱਤੇ ਤੇ। ਬਾਕੀ ਮੋਟਰਾਂ ਚੱਲਦੀਆਂ ਰਹਿਣੀਆਂ, ਇਹ ਟਰਾਂਸਫਾਰਮਰ ਦਾ ਫਰੀ ਉਡੂਗਾ। ਜੇ ਬੜੀ ਲਾਈਨ ਲੱਗ ਗਈ ਟਿੰਬੜੀ, ਤਾਂ ਰੋਪੜ ਨਹੀਂ ਬੰਦ ਹੈ ਸਾਰੀ ਉਹ। ਆਹ ਫਰਕ ਪੈਂਦਾ ਇਹਨਾਂ ਦਾ। ਸਿੱਟ ਲੈ, ਸਿੱਟ ਲੈ, ਹੁਣ ਤਾਂ ਕੋਈ ਨਹੀਂ, ਮੈਂ ਵੀ ਕੱਖ ਵੱਢ ਲਵਾਂ ਯਾਰ।
ਵੱਢ ਲੈ, ਇਹਦੇ ਪਰੇ ਲੱਦ ਲੈ ਜਾਣੇ ਸਕੰਜੇ ਪਰੇ।
ਕਿਆ ਫੇਰ ਨਹੀਂ ਮੈਨੂੰ ਕਿਸੇ ਲਾਉਣੇ ਪੈਣੇ।
ਠੀਕ ਆ। ਹਾਂ। ਲਓ ਜੀ ਬਾਈ। ਹੈਂ, ਹੌਲੀ ਹੌਲੀ ਪਾਉਂਦੇ ਆ, ਜਗ੍ਹਾ ਨਹੀਂ ਛੱਡਦੇ। ਆ ਦੇ। ਪੈ ਰਿਆ ਰੇਹ ਮਾਰੋ ਮਾਰ। ਥੋੜਾ ਜਿਹਾ ਉੱਧਰ ਨੂੰ ਰੱਖ, ਸੜਕ ਪਰ ਆਉਂਦਾ ਰੇਹ ਇੱਧਰ। ਸੜਕ ਪਰ ਆਉਂਦਾ, ਸੜਕ ਪਰ ਹੌਲੀ ਗੇਰ ਛਿੱਟਾ। ਸੜਕ ਪਰ ਆ ਗਿਆ ਇੱਧਰ ਰੇਹ। ਆਰਾਮ ਨਾਲ ਸਿੱਟ।
ਗੱਬੇ ਜਿੱਧਰ ਨੂੰ ਮਰਜ਼ੀ ਮਾਰੀ ਜਾਵੇ।
ਗੱਬੇ ਜਿੱਧਰ ਮਰਜ਼ੀ, ਸੜਕ ਵਾਲੀ ਸਾਈਡ ਮਾੜਾ ਜਿਹਾ ਖੇਤ ਮੈਂ ਹੀ ਰੱਖ, ਸੜਕ ਪਰ ਨਾ ਗੇਰ। ਹਾਂ।
ਹਾਂ।
ਬੂਟੇ ਕਹੇ ਦੇਖ ਤਾਂ।
ਬੂਟੇ ਠੀਕ ਆ। ਚਾਰੇ ਕੀ ਥਾਲੇ 2 ਕਿੱਲੇ ਆ ਵੀ ਹੈ ਜੀ, ਹੁਣ ਤੇ ਵੀ ਮੰਨ ਲੈਣਾ। ਆ ਗਏ ਜੀ।
ਇਹਨੇ ਜੂਬੋ ਦੀ ਡਾਊਨ ਪੇਮੈਂਟ ਦਵਾਉਣੀ ਆ। ਹੈਂ? ਜੂਬੋ ਟਰੈਕਟਰ ਦੀ ਡਾਊਨ ਪੇਮੈਂਟ ਦਵਾ ਦੇਣੀ ਇਹਨਾਂ ਨੇ।
ਇਹ ਸਾਲੀ ਫੁੱਲੇ ਦਵਾ ਦੇਣੀ ਵੀ ਅਸੀਂ ਇਹ ਸਾਰੀ ਲਾਂਦੇ।
ਵੇ ਤਾਂ ਦੋ ਲਿਆਉਂਦਾ ਜੇ। ਬੂਟਾ ਸੋਹਣਾ ਚੱਲਿਆ ਹੋਇਆ।
ਹੈਂ?
ਸੋਹਣਾ ਚੱਲਿਆ ਵਾ, ਹੈ ਬਿੱਗਾ ਕੀ ਹੈ। ਬੂਟਾ ਸਾਲਾ ਇੱਕ ਸਾਰ ਹੈ।
120 ਬੂਟਾ ਤਾਂ ਲੱਗਿਆ।
ਮੈਂ ਤੈਨੂੰ ਕਿਹਾ ਨਾ ਵੀ ਬੂਟਾ ਲਾਉਣਾ ਕਦੇ ਵੀ ਗੰਨੇ 'ਚ ਮੁੰਡੇ 'ਚ ਲਾਓ, ਬੂਟਾ ਨਹੀਂ ਸੁੱਕਦਾ।
ਹਾਂ, ਇੱਕ ਬੂਟਾ ਨਹੀਂ ਸੁੱਕਿਆ।
ਦੇਖ ਲੈ, ਹੈ ਕੋਈ, ਸਾਰੇ ਸਹੀ ਆ, ਸਾਰੇ ਨਾਲ ਇੱਕ ਸਾਰ।
ਇਹਦੇ ਮੈਂ ਹੋਰ ਆ ਫਿਰ, ਇਹਦੇ ਮੈਂ ਪਾਣੀ ਲੱਗੀ ਜਾਂਦਾ ਬਾਈ। ਇਹਦੇ ਮੈਂ ਪਾਣੀ ਲੱਗੀ ਜਾਂਦਾ, ਆਪਾਂ ਬੀਜਣ ਨੂੰ ਦੇਖਦੇ ਕੱਖ ਹੋ ਜਾਣਾ।
ਕੱਖ, ਬਸ ਆਹੀ ਚੱਕਰ ਹੈ।
ਮੁੰਡੇ ਮੈਂ ਚੱਕਰ ਨਹੀਂ ਕੋਈ।
ਮੁੰਡਾ ਵੀ ਪੂਰਾ ਹੋ ਗਿਆ ਤਾ ਸਾਲਾ।
ਹਾਂ।
150 ਭਰੀ ਹੋ ਗਈ ਸੀ।
ਹਾਂ।
ਵਿੱਘੇ 'ਚ।
ਆਹ ਸਾਲੀ ਬੇਲ ਚੜ੍ਹ ਗਈ ਉੱਪਰ।
ਵੱਢ ਦੇ ਜੜ ਤੇ। ਹੁਣ ਤਾਂ ਇਹਨੇ ਜੜ ਕਰ ਲਈ, ਹੁਣ ਤਾਂ ਨਹੀਂ ਗਿਰਦਾ ਇਹ।
ਕਿਆ?
ਆਹ ਬੂਟਾ ਜਦ ਹਿੱਲਦਾ।
ਕਿਆ ਗਿਰੂਗਾ? ਪਹਿਲਾਂ ਉੱਚੀ ਜਗ੍ਹਾ ਤਾਂ ਨਾ ਥੋੜਾ ਜਿਹਾ। ਚੱਲ ਸੁੱਕ ਜਾਣੀ ਉੱਪਰ ਤਾਂ, ਹਨਾ।
ਤੋੜ ਦੇ।
ਮੈਂ ਤੋੜਤੀ ਹੁਣ, ਹੁਣ ਆ ਸੁੱਕ ਜਾਣੀ ਆਵੇ, ਬਸ ਲੈ, ਕਨੈਕਸ਼ਨ ਟੁੱਟ ਗਿਆ ਧਰਤੀ ਨਾਲ ਤੇ।
ਬੂਟਾ ਚੱਲਿਆ ਬਹੁਤ ਸੋਹਣਾ ਹੈ।
ਹੈਂ?
ਚੱਲਿਆ ਬਹੁਤ ਸੋਹਣਾ।
ਹਾਂ, ਹੁਣ ਪਾਣੀ ਲਾਉਂਦਾ ਇਹਨੂੰ ਮੰਗਣਾ ਇਹਨੇ।
ਪਾਣੀ ਨੂੰ ਲਾ ਦੇ, ਹੁਣ ਕਿਸ ਤਰ੍ਹਾਂ ਲੱਗੂਗਾ?
ਪਾਣੀ ਤਾਂ ਗੰਨੇ ਨੂੰ ਵੀ ਲੱਗਣਾ ਰੇਹ ਪਾ ਕੇ ਹੁਣ।
ਹੁਣ ਪਾਣੀ ਪਾਈਪ ਬੰਨ੍ਹ ਕੇ ਲੱਗ। ਹੈਂ?
ਇੱਧਰ ਵੀ ਛੱਡ ਦੇ, ਇੱਧਰ ਵੀ ਛੱਡ ਦੇ।
ਪਾਈਪ ਬੰਨ੍ਹ ਕੇ ਲੱਗਣਾ ਇਹਨੂੰ ਤਾਂ।
ਕਿਹਨੂੰ?
ਆ ਇਹਨੂੰ।
ਇਹਨੂੰ ਵੀ ਪਾਈਪ ਬੰਨ੍ਹਣਾ, ਉਹਨੂੰ ਵੀ ਪਾਈਪ ਬੰਨ੍ਹਣਾ ਪੈਣਾ।
ਪਾਈਪ ਹੌਦੀ ਚ ਗਿਰੂਗਾ ਆ ਕੇ।
ਪਾਈਪ ਹੈਗਾ ਆਪਣਾ, ਹੌਦੀ ਮੈਂ ਪਾ ਦੇਣਾ ਆਪਾਂ ਨੇ ਪਾਈਪ।
ਬਸ ਠੀਕ।
ਹੋ। ਹੌਦੀ ਮੈਂ ਛੱਡ ਦੂੰਗੀ। ਜੇ ਬੜਾ ਹੋਇਆ ਤਾਂ ਵਿੱਚ ਨੂੰ ਮੋੜ ਦੇਣਾ ਹੈ।
ਬਸ ਠੀਕ ਆ।
ਠੀਕ ਨੀ? ਪਾਈਪ ਜੀ ਨੂੰ ਫਸਾ ਦੇਣਾ ਹੈ। ਇਹਨੂੰ ਵੀ ਪਾਈਪ ਬੰਨ੍ਹ ਕੇ ਲੱਗਣਾ ਹੈ।
ਦੇਖਦੇ ਆ, ਵਿਹਲੇ ਹੋ ਜੀ ਮੜ ਜਾ ਹੋਰ ਫਿਰ ਬਣਾਉਂਗੇ ਚੱਠਾ।
ਆਹੋ। ਆਹ ਚੱਠਾ ਉਰਲੀ ਸਾਈਡ ਬਣਾਉਂਗੇ ਹੁਣ, ਨਬੇੜ ਕੇ ਕੰਮ ਜਾਂ ਦੇਖਦੇ। ਚੱਲ ਵੱਢ ਤੀਆਂ ਭਰੀਆਂ ਸਕੰਜੇ।
ਹੋਰ ਵੱਢਦੇ ਨੂੰ ਬਸ ਦੋ ਲੱਦ ਰਹੇ ਆਉਂਦੇ ਹੋਏ।
ਸਕੰਜੇ ਵੀ ਲੱਦ
ਸਕੰਜੇ ਮੈਂ ਕਿਤੇ ਭੁੱਲਿਆ ਆਣਾ, ਲੱਦ ਕੇ ਆਏ ਹੋ।
ਲੱਦ ਲਿਆਉਣੀਆਂ।
ਆਹੋ।
ਸਤਿ ਸ੍ਰੀ ਅਕਾਲ ਜੀ। ਹਾਂ, ਬੜਾ ਕੌੜਾ ਕੌੜਾ ਦੇਖਦਾ ਬੋਲੇ ਕਿ ਨਹੀਂ ਇਹਨੂੰ।
ਬੋਲਾ ਸਾਲਾ ਹੱਥ ਵਿਗੜ ਗਈ ਬੋਲੇ ਦੀ।
ਕਾਤੇ?
ਸਾਲੇ 4 ਵਜੇ ਛੁੱਟੀ ਕਰ ਦਿੰਦੇ ਤਾਂ।
ਤੈਂ ਹੀ ਵਿਗਾੜੀ ਵੀ, ਅਸੀਂ ਥੋੜੋ।
ਥੋੜੋ ਵਿਗਾੜੀ ਹੈ।
ਜਦ ਆ ਕੇ ਤਾਂ ਕਹਿੰਦਾ ਵੀ ਮੇਰੇ ਕੱਖ ਪਾਉਣੇ ਆ।
ਮੈਂ ਕਿਹੜਾ ਕਹਿੰਦਾ ਵੀ ਕੱਖ ਪਾਉਣੇ ਆ, ਕੱਖ ਤਾਂ ਆਪ ਪਾਉਂਦਾ ਹੈ, ਆਪ ਪਾਉਂਦਾ।
ਤਾਂ ਹੀ ਤਾਂ ਛੁੱਟੀ ਕਰ ਲੈਂਦਾ ਉਹ।
ਪੁੱਛ ਲਾ।
ਮੇਰੇ ਕੋਲ 5 ਵਜੇ ਰੌਲਾ ਪਾਉਣ ਲੱਗ ਜਾਂਦਾ।
ਹਾਂ, ਉਹ 5, 5:30 ਆਈ ਦੀ।
ਦੂਏ 6 ਵਜੇ ਹੁੰਦੇ ਆ। ਤੇ ਦੁਪਹਿਰੇ ਨੂੰ 12 ਦੂਏ ਨੂੰ 12 ਵਜੇ ਹਟ ਜਾਂਦਾ ਫਿਰ ਊਂ ਵੀ।
ਵਜੇ ਵੀ ਆਈ, 6 ਵਜੇ ਵੀ ਬਹੁਤ ਟਾਈਮ ਹੁੰਦਾ ਹੁਣ। ਪਰ ਸਾਜਰੇ ਜਾਂਦਾ ਬਾਈ।
ਤਾਂ ਹੀ ਨਹੀਂ ਮੈਂ ਕੋਈ ਕਹਿੰਦਾ।
ਸਾਜਰੇ ਬਹੁਤ ਜਾਂਦਾ, ਸਾਜਰੇ ਵੀ 8 ਵਜੇ ਹੈ।
ਸਾਜਰੇ ਚਲੇ ਜਾਂਦਾ ਏ।
ਹਾਂ, 6 ਵਜੇ ਕਹਿੰਦਾ ਕੰਡਾ ਖੜਕਾ ਜਾਂਦਾ ਏ।
7 ਵਜੇ ਆਉਂਦਾ ਮੇਰੇ ਕੋਲ।
ਬੱਸ ਕਰ, 7 ਵਜੇ ਆਂਦਾ।
ਕੈਮਰਾ ਲੱਗਿਆ ਵਾ, ਦਿਖਾ 7 ਵਜੇ ਗਿਆ ਦੋ ਵਾਰੀ।
ਦੂੰਗਾ। ਕਿਆ ਵਜੇ ਆਂਦਾ ਇਹਦੇ ਕੋਲ? ਆਓ, 7 ਵਜੇ ਕਹਿੰਦਾ।
कभी कभी काल लेट हो जाता है।
8 ਵਜੇ।
सरदार मुकर जाता है।
ਕਹਿੰਦਾ 7 ਵਜੇ ਆਉਂਦਾ ਕਹਿੰਦਾ ਮੇਰੇ ਕੋਲ। ਮੈਂ ਮੇਰੇ ਕੋਲ ਤਾਂ ਸੱਚ ਲੱਗ ਜਾਂਦਾ ਇਹ।
ਕਈ ਵਾਰੀ ਆਇਆ, 4-5 ਦਿਨ 6:15 ਵਜੇ, 4-5 ਦਿਨ 7 ਵਜੇ, 6:45 ਬਸ ਇੱਥੇ।
ਹਾਂ। ਆਹ ਦੇਖ ਲੈ।
7 ਵਜੇ ਤੋਂ ਬਾਅਦ ਨਹੀਂ ਆਉਂਦਾ, ਉਹ ਪਹਿਲਾਂ ਆ ਜਾਂਦਾ।
सही करता है।
ਨਾ, ਨਾ, ਸਹੀ ਆ, ਉਹ ਆ ਜਾਂਦਾ, ਸਹੀ ਆ, ਸਹੀ ਆ। ਐ ਗੁੱਸੇ ਨਾ ਕਰਾ ਦੀਂ ਤੂੰ ਬੰਦੇ ਨੂੰ।
ਆਉਂਗਾ ਦੱਸ ਦੇ ਇਹਨੂੰ।
ਕੰਮ ਦੀ।
8 ਵਜੇ ਆਊਂ। ਮੈਂ ਆਇਆ ਫਿਰ ਤੇਰੇ ਆਰਾਮ ਕਰ ਲੈਂਦਾ ਹੈ ਘੜੀ। ਸ਼ਾਮ ਨੂੰ ਸਾਜਰੇ ਛੁੱਟੀ।
ਮੈਂ ਨਹੀਂ ਇਹਨੂੰ ਕੁਝ ਵੀ ਕਹਿੰਦਾ ਹੈਗਾ, ਜਦ ਮਰਜ਼ੀ ਆਰਾਮ ਕਰਨ ਲੱਗ ਜਾਵੇ, ਜਦ ਮਰਜ਼ੀ ਇਹ ਲੱਗ ਜਾਵੇ।
ਨਹੀਂ, ਨਹੀਂ, ਸ਼ਾਮ ਨੂੰ ਯਾਰ ਇਸ ਬੰਦੇ ਸਾਜਰੇ ਹਟ ਗਿਆ, ਠੀਕ ਹੈ ਇਹ। ਜਿਹੜਾ ਸਵੇਰੇ ਸਾਜਰੇ ਕੰਮ ਹੁੰਦਾ ਹੈ, ਉਹ ਸਾਜਰੇ ਵਾਲੀ ਕੰਮ ਹੈ ਬਸ। ਉਹਦੇ ਬਾਅਦ ਤਾਂ ਗਰਮੀ ਹੁੰਦੀ, ਹੁਣ ਦੇਖ ਕਿਹੜੇ ਹਿਸਾਬ ਨਾਲ ਗਰਮੀ ਹੈ।
ਬਹੁਤ।
ਮੰਡ ਮਾ ਕਣੀ ਨਹੀਂ ਹੈਗੀ, ਉਰੇ ਮੀਂਹ ਪੈ ਲਿਆ। ਇੱਕ ਕਣੀ ਵੀ ਨਹੀਂ ਭੂਰ ਵੀ, ਸਪਰੇਅ ਕਰ ਦਿੰਦੇ ਮੰਡ 'ਚ।
ਚੱਲ ਚੰਗੀ ਗੱਲ ਆ, ਮੈਂ ਤਾਂ ਆਪ ਕਹਿੰਦਾ ਤਾ।
वही करता है, 6 बजे जाएंगे, 12 बजे धूप हो जाता है। हैं? फिर आराम करेंगे, 2:30 बजे लग जाएंगे फिर काम में।
ਠੀਕ ਹੈ, ਠੀਕ ਹੈ ਤੇਰੇ, ਠੀਕ ਹੈ ਤੇਰਾ ਕੰਮ। ਆਪਣਾ ਸਾਜਰੇ ਕੰਮ ਕਰ, ਦੁਪਹਿਰ ਨੂੰ ਆਰਾਮ ਕਰ, ਸ਼ਾਮ ਨੂੰ ਆਪਣਾ ਛੁੱਟੀ ਕਰ ਲਓ ਸਾਜਰੇ। ਨਹਾ ਧੋ ਲਾ, ਕੱਦਾ ਨਹਾਈ ਫਿਰਦਾ। ਪੱਟੀਆਂ ਨੂੰ ਤੇਲ ਲਾਈ ਫਿਰਦਾ।
ਕਿੱਧਰ ਤਾਂ ਅੱਜ ਰਣਜੀਤ ਸਿੰਘ ਦੇ ਤਾਂ?
ਆਪਣਾ ਦੇ ਤਾਂ, ਆਪਣਾ ਨਿਬੜ ਗਿਆ ਕੰਮ ਅੱਜ?
खत्म है।
ਬਸ ਠੀਕ।
ਲਵਪ੍ਰੀਤ ਦੇ ਕਹਿੰਦਾ ਤੇ ਨਾਲੇ ਜਾਣ ਨੂੰ।
ਕੱਲ ਨੂੰ ਜਾਣਾ। ਕੱਲ ਨੂੰ ਜਾਊਂਗਾ ਉਹਦੇ।
हाँ, हाँ, वो तो 12 में नहीं काम करवाएगा, वो तूरी लाएगा वहाँ पर।
ਠੀਕ ਹੈ।
ਚੱਲ ਜੋ ਕੋਈ ਮਰਜ਼ੀ ਕਰਾਈ ਜਾਵੇ।
ਦਿਹਾੜੀ ਵੀ ਰਹੇਗਾ, ਮਰਜ਼ੀ ਕੋਈ ਕਰਾਵੇ।
10-20 ਪੰਡ है ना।
ਉਹ ਵਿਛਾ ਕੇ
लाएंगे वहाँ से।
ਆਹਾ।
ਛਾਂਗ ਤੀ ਐਨ ਬਣਾਤੀ ਸਿੱਧੀ, ਕਿਤੇ ਨਹੀਂ ਛਾਤੀ ਹੁਣ। ਇਹ ਜ਼ਿਆਦਾ ਛਾਂਗ ਹੁੰਦੀ ਤੇ ਪਹਿਲਾਂ। ਹਾਂ। ਹੁਣ ਕੱਦ ਬਹੁਤ ਕੱਢਣਾ ਤੇ ਨੇ।
ਹਾਂ।
ਤਾਂ ਹੁਣ ਗਾਂ ਕੱਢ ਜੂਗੀਆਂ।
ਭਰਿੰਡਾ ਤਾਂ ਨਹੀਂ ਦੀਆਂ?
ਹੈ?
ਭਰਿੰਡਾ।
ਪਿੰਡਾ ਪਹਿਲਾਂ ਹਲਾਇਆ ਵਾ, ਲਾਲਾ ਪਿੰਡਾ ਲੜਾਈ ਮੈਂ ਹਿਲਾ ਲਾ ਇਹਨੂੰ ਪਹਿਲਾਂ ਸਵਾਰ ਕੇ।
नहीं, तो हम पेड़ लगा देगा तो खेती मोटा हो जाएगा, खेती बड़ा हो जाएगा।
ਕਿਆ ਗੱਲ ਤੇਰੇ, ਤੈਂ ਕੋਈ ਖਾਸ ਕਰਨਾ?
पेड़ है ना, उसको ठाड़े ऐसे हो जाता है।
ਲੈ।
ਕਿੱਥੇ ਆ ਪੇੜ ਉਹ? ਕਿੱਥੇ ਆ, ਬਿਹਾਰ ਮੈਂ?
बिहार में नहीं, यहाँ पर मिलता है पीपल।
ਲੈ, ਪਿੱਪਲ ਲਾਵੇ ਫਿਰ ਤਾਂ ਭੈਣ, ਪਿੱਪਲ ਦਾ ਲਾਉਣਾ ਨਹੀਂ ਮੈਂ ਸੀ। ਪਿੱਪਲ ਲਾਓ ਕਹਿੰਦਾ। ਆ ਖੜਾ ਪਿੱਪਲ, ਉਹ ਖੜਾ ਪਿਛਲੇ ਪਾਸੇ। ਛਾਵਾਂ ਕਿਹੜੀ ਆ ਪਿੱਪਲ ਦੀ, ਪਹਿਲਾਂ ਮੈਨੂੰ ਐ ਦੱਸੀ।
वो खराब होता है लकड़ी।
ਹੈਂ?
लकड़ी खराब होता है।
ਖਰਾਬ ਹੈ ਉਹ।
ਜਿੰਨਾ ਭੂਤ ਪ੍ਰੇਤ ਸਾਲਾ ਪਿੱਪਲ ਪਰ ਟਿਕਦਾ ਆ ਕੇ।
ऊपर रहता है।
ਹਾਂ।
ਨਾ ਡਰਾ ਇਹਨੂੰ।
ਕਹਿੰਦਾ ਪਰ ਰਹਿਤਾ।
ਪਿੱਛੇ ਪਿੱਪਲ ਆ, ਹੋਰ ਕਿਤੇ ਡਰ ਜਵੇ।
ਪਿੱਪਲ ਪਿੱਪਲ ਆ ਉਹ। ਜੋ ਛਾਵਾਂ ਦੇਤਾ ਨਾ, ਇਹ ਡੇਕ ਹੈ, ਤੂਤ ਹੈ।
अच्छा।
ਤੇਰੀ ਉਹ ਹੈ ਜਿਹੜਾ ਸੱਤ ਪੱਤੀ ਦਰਖਤ ਹੁੰਦਾ, ਉਹਦੀ ਛਾਵਾਂ ਬਹੁਤ ਵਧੀਆ ਹੈ।
ये देता है।
ਜੋ ਪਿੱਪਲ ਕੀ ਛਾਵਾਂ ਹੈ ਨਾ,
उसको पत्ता है, सारे झड़ जाता है।
ਪਿੱਪਲ ਕੀ ਛਾਵਾਂ ਨਹੀਂ ਹੈ, ਗੂੜ੍ਹੀ ਛਾਵਾਂ ਨਹੀਂ ਹੈਗੀ।
हाँ, हाँ। वो
ਪਿਲਕਣ ਦੀ ਛਾਵਾਂ ਹੈਗੀ, ਪਿਲਕਣ ਦੀ ਛਾਵਾਂ ਬਹੁਤ ਹੈ ਗੂੜ੍ਹੀ। ਹੁਣ ਤਾਂ ਬਹੁਤ ਦਰਖਤ ਲਾਏ ਆ ਲੋਕਾਂ ਨੇ ਬਰਸਾਤ 'ਚ, ਵਧੀਆ ਲੱਗਣ ਜਿੰਨੇ ਬੰਮੇ।
ਜੇ ਕੋਈ ਸਿਰੇ ਲੱਗੂ ਤਾਂ ਏ।
ਹੈਂ?
ਜੇ ਕੋਈ ਸਿਰੇ ਲੱਗੂ ਤਾਂ ਏ, ਦਰਖਤ ਤਾਂ ਹਰੇਕ ਸਾਲ ਹੀ ਲੱਗ ਜਾਂਦੇ ਅੰਤਾਂ ਦੇ।
ਆਹੋ।
एक कदम लगा देते हैं।
ਚੱਲ ਅਸੀਂ ਆਪਾਂ ਆਪਣਾ ਏਰੀਆ ਹੈਗਾ ਘਾਟਾ ਵਾਧਾ ਪੂਰੇ ਕਰਨੇ।
कदम,
ਕਹਿੰਦਾ ਕਦਮ ਲਗਾ ਦਿੰਦੇ ਆ, ਕਦਮ।
कदम ला देते हैं, कदम।
ਕਦਮ?
ਕਦਮ ਦਰਖਤ ਹੁੰਦਾ ਇੱਕ।
फल फरता है।
ਅੱਛਾ।
हाँ, उसको पत्ता होता है इतना इतना बड़ा।
ਉਹ ਗਾਹਾਂ ਗਾਹਾਂ ਨੂੰ ਚੀਕੂ ਲਾਤੇ, ਚੀਕੂ ਲੱਗਣੇ ਤੈਨੂੰ ਖਾਣੇ ਨੂੰ।
वो है ना?
ਸਪਰੇਅ ਨਹੀਂ ਹਰੀ ਹੁੰਦੀ ਹੈਗੀ, ਰੋਜ਼ ਬੱਦਲ ਜਿਹਾ ਆ ਜਾਂਦਾ। ਆ ਸਪਰੇਅ ਵਿੱਚ ਤਾਂ ਸਾਫ਼ ਹੋ ਜਾਣਾ ਇਹਨੇ, ਹਨਾ? ਨਹੀਂ ਫਿਰ ਬੋਲੀ ਦੀ ਦਿਹਾੜੀ ਲਾਉਂਦਾ ਇੱਕ ਇੱਥੇ।
दादा जी, कदम तो अपना उधर है नहीं, अपना वहाँ पे वो खेती के लाग में है।
ਕਿੱਥੇ?
वो इतना इतना मोटा पेड़ था, गन्ना नहीं बढने गया था पिचावासी ले वहाँ पे।
ਪਤਾ ਨਹੀਂ ਸਾਲੇ ਕਿੱਥੇ ਯਾਦ ਆ ਗਿਆ।
जब कोर्ट आगा।
ਕਹਿੰਦਾ ਰਾਤ ਮੈਂ ਅੰਬੀਆਂ ਰੱਖੇ ਸੀ ਸਰਦਾਰ ਜੀ ਤੇਰੇ ਖਾਤਰ ਤੋੜ ਕੇ। ਕਹਿੰਦਾ ਮੈਂ ਉੱਥੇ ਹੀ ਭੁੱਲ ਆਇਆ ਝੋਲਿਆਂ ਪਾ ਕੇ।
वहाँ पर है कदम।
ਅੰਬੀ, ਅੰਬੀ ਕਿੱਥੇ ਗਈ ਜਿਹੜੀ ਕਹਿੰਦਾ ਅੰਬੀ?
ਅੰਬੀ कहाँ पे?
ਜਿਹੜੇ ਕਹਿੰਦਾ ਰਾਤ ਰੱਖੇ ਦੇ ਮੈਂ ਤੋੜ।
नहीं, नहीं, रखा है, वो सही है सरदार, पता नहीं ले गया, पता नहीं।
ਲੈ, ਕੱਲ੍ਹ ਨੂੰ ਲਿਆਈਂ ਮੈਨੂੰ ਅੰਬੀਆਂ।
ਹੁਣ ਜਾਂਦਾ ਤਾਂ ਹੈ ਨਹੀਂ ਮੇਰੇ ਕੋਲ।
ਸੰਧੂਰੀ ਅੰਬ ਜੇ ਲੈ ਆਈਂ, ਜੋ ਪਹਿਲਾਂ ਸੰਧੂਰੀ ਅੰਬ ਹੈ। ਇਹਦਾ ਡੁਪਲੀਕੇਟ ਅੰਬੀਆਂ ਲਈ ਜਾਂਦੇ ਉਰਲੀਆਂ, ਇਹਦਾ ਪਰਲਾ ਅੰਬ ਉਹਦੀ ਲੈ ਆਈਂ। ਠੀਕ ਹੈ? ਆਦਾ।
ਅੱਜ ਇਹਦੇ ਚੜ ਜਾਂਦਾ ਇਹ। ਅੱਜ
ਕੱਲ੍ਹ ਮੈਂ ਸਪਰੇਅ ਕਰੀ ਤੀ ਜੜਾਂ 'ਚ ਬੂਲਰਾਂ ਦੀ, ਇਹ ਕੱਖ ਕੰਡੇ ਦੀ, ਐਨ ਫੂਕਤਾ ਸਾਲਾ। ਧੁੱਪ ਸੋਹਣੀ ਲੱਗੀ ਨਾ ਕੱਲ੍ਹ। ਬਹੁਤ ਬਹੁਤ ਵਧੀਆ ਫੂਕਤਾ।
ਅੱਜ ਗੰਨਾ ਬੰਨ੍ਹਣ ਤੇ ਰਹਿ ਗਏ ਆ। ਹੁਣ ਕੱਲ੍ਹ ਨੂੰ ਦੇਖਦੇ ਆ, ਜੇ ਰਾਤ ਨੂੰ ਮੀਂਹ ਪੈ ਗਿਆ, ਕੰਮ ਖਰਾਬ ਹੋ ਜਾਣਾ।
ਮੀਂਹ ਤਾਂ ਪੂਰੀ ਉਮੀਦ ਆ ਵੀ ਰਾਤ ਨੂੰ ਆਊਗਾ, ਜਿਹੜੇ ਹਿਸਾਬ ਨਾਲ ਗਰਮੀ ਆ।
ਗਰਮੀ। 3.5 ਵਿੱਘੇ ਬੰਨ੍ਹ ਹੋ ਗਿਆ, 1.5 ਕੁ ਵਿੱਘਾ ਰਹਿ ਗਿਆ।
ਚਲੇ ਗਏ?
ਹਾਂ, ਮੈਂ ਤਾਂ ਕਹਿੰਦਾ ਬੰਨ੍ਹ ਤੋਂ ਕੱਦੇ ਲੰਘ ਕੇ ਆਏ। ਕਹਿੰਦੇ ਸਵੇਰੇ ਸਾਝਰੇ ਆ ਜੂਗੇ ਜੀ, ਮੈਂ ਸਾਝਰੇ ਕਿਆ ਕਰੂੰਗਾ।
ਚੱਲ ਫੇਰ ਵੀ ਬੰਨ੍ਹ ਦੇਣਾ ਉਹਨਾਂ ਨੇ, ਜੇ ਮੀਂਹ ਪੈ ਵੀ ਗਿਆ। ਬਹੁਤ ਤਾਂ ਲੇਟ ਆਉਂਦੀ ਫਿਰ।
ਚੋਈ ਨਾ ਆਵੇ ਬਸ, ਮਾੜੇ ਮੋਟੇ ਮੀਂਹ, ਮਾੜੇ ਮੋਟੇ ਮੀਂਹ ਦਾ ਤਾਂ ਕੋਈ ਚੱਕਰ ਨਹੀਂ।
ਆਉਣੀ ਹੈ ਜੇ ਆਈ ਵੀ। ਪਈ ਹੋ ਗਿਆ, ਫਿਰ ਸਾਝਰੇ ਆ ਜਾਂਦੀ, ਫਿਰ ਤਾਂ ਪਾਣੀ ਪਾਣੀ ਦਿਖਦਾ ਹੁੰਦਾ।
ਹਾਂ, ਉਹੀ ਕਹਿੰਦਾ।
ਹੁਣ ਆਏ ਨਾ ਧਾਨ ਸਭ ਦੇ ਭਰੇ ਪਏ ਆ।
ਉਹ ਵੀ ਪਾਣੀ ਖੜਾ ਸਾਲਾ ਗੰਨੇ ਚ, ਉਹੀ ਸਾਡੇ ਕਨੀ ਤਾਂ ਮੋਟਰਾਂ ਚਲਾਈ ਜਾਂਦੇ ਆ ਯਾਰ।
ਆਹ, कटहर ला देते हैं।
ਇੰਨੀ ਲਾਈਟ ਵੀ।
कटहर।
ਉਹ ਤੂੰ ਬੱਸ ਕਰ, ਇਹ ਜੀ ਦਾ ਚਲਾਈ ਕਟਰ ਖੜਾ ਉੱਥੇ।
ਸਾਨੂੰ ਪਤਾ ਕਿ ਹੋਏ ਨਾ ਹੋਰੇ ਨਾ ਕੋਈ ਲਾ
ਉਹ ਗੱਗਿਆਂ ਦੇ ਖੇਤ ਚ ਖੜਾ, ਜਾ ਕੇ ਦੇਖ ਲੈ।
ਗੰਦ ਨਾ ਪਾਵੇ ਤੇ ਰਾਤ ਉਹ ਲਾਉਣਾ ਸੀ।
ਉਹ ਗੱਗਿਆਂ ਦੇ ਖੇਤ ਚ ਖੜਾ, ਜਾ ਕੇ ਦੇਖ ਲੈ ਕੇ।
ਹਾਂ। ਆਹ ਜਿਹੜੇ ਗਿਰਦੇ ਉੱਪਰ ਤੇ, ਛਾਵਾਂ ਉਹਦੀ ਵੀ ਨਹੀਂ ਹੈਗੀ।
ਹਾਂ।
ਛਾਵਾਂ ਉਹਦੀ ਵੀ ਨਹੀਂ ਹੈਗੀ।
ਉਹ ਤਾਂ ਫਾਹਾ ਏ। ਫਾਹਾ ਏ।
ਹਾਂ।
ਲੈ, ਬੜਾ ਖੁਸ਼ ਹੁੰਦਾ ਉਹ।
ਇਹਨੇ ਰਾਤ ਨੂੰ ਨਾ, ਮੈਂ ਰਾਤ ਨੂੰ ਗੇੜਾ ਗੂੜਾ ਮਾਰਨ ਆ ਜਾਂਦਾ ਰੋਟੀ ਰੂਟੀ ਖਾ ਕੇ 9-10 ਵਜੇ। ਇਹਨੇ ਨਾ ਫੋਨ ਲਾ ਕੇ ਕੰਨ ਪਰ ਐਂ ਪਿਆ ਹੁੰਦਾ। ਇਹਨੂੰ ਨਹੀਂ ਪਤਾ ਵੀ ਕੋਈ ਆਉਂਦਾ ਮੇਰੇ ਕੋਲ, ਕੋਈ ਨਹੀਂ ਜਾਂਦਾ। ਜਾਂ ਆਉਂਦਾ, ਗਾਣੇ ਸੁਣਦਾ ਜੀ, ਭੋਜਪੁਰੀ ਗਾਣਾ ਸੁਣਦਾ ਹੈ, ਗਾਣਾ ਸੁਣਦਾ ਹੈ।
ਗਾਣੇ ਤਾਂ
ਰੱਖਦਾ ਤਾਂ ਸੁਣਦਾ ਨਹੀਂ, ਵੀਡੀਓ ਇਹਨੂੰ ਦਿਖਦੀ ਨਹੀਂ ਹੈਗੀ, ਕੰਨ ਪਰ ਰੱਖ ਕੇ ਪੈ ਜਾਂਦਾ ਬਸ।
ਉਹ ਤਾਂ ਠੀਕ ਹੈ ਥਾ, ਊਂ ਜੇ ਨਹੀਂ ਸੁਣਦਾ ਫੋਨ ਕਰ ਲੈ, ਫੋਨ 'ਚ ਬਥੇਰਾ ਸੁਣਦਾ।
ਰੇਹ ਰੂ ਪਾਤਾ ਸਾਰੀ ਅੱਜ।
ਚੰਗੀ ਗੱਲ ਹੈ।
ਸਪਰੇਅ ਵੀ ਕਰਤੀ 5 ਕਿੱਲਿਆਂ ਪਰ।
ਗੰਨੇ 'ਚ ਪਾਤਾ ਰੇਹ ਅੱਜ।
ਫਿਰ ਤਾਂ ਅੱਜ ਘਾਣਾ ਰਲਾ ਰਲਾ ਕੇ।
ਬੰਦੀ ਸਾਰ ਹੈ।
ਬੰਦੀ ਸਾਰ ਬੰਦ। ਭਾਈਆਂ ਨੇ ਪਾਇਆ ਬਹੁਤ ਪ੍ਰੇਮ ਨਾਲ, ਟਾਈਮ ਤਾਂ ਗਿਆ ਲੱਗ ਉਹਨਾਂ ਦਾ।
85 ਵੀ ਬੰਨਤਾ?
ਹੈਂ?
85?
ਨਾ, ਨਾ, 85 ਨਹੀਂ ਬੰਨਿਆ ਹਾਲੇ, 85 ਤਾਂ ਹਾਲੇ ਕਿੱਥੇ ਬੰਨ੍ਹਣਾ, ਹੁਣ ਤਾਂ ਰੇਹ ਵੀ ਨਹੀਂ ਪਿਆ ਉਹਦੇ, ਮਤਾ ਬੰਨ ਕੇ ਪੈਣਾ।
ਉਹ ਬੰਨ ਕੇ ਹੀ ਪੈਣਾ ਚੱਲ।
ਉਹ ਪਰ ਰੇਹ ਨਹੀਂ ਪਿਆ।
85 ਰਹਿ ਗਿਆ।
85 ਰਹਿ ਗਿਆ ਰੇਹ ਨੂੰ। ਇੱਕ ਉਹ 18 ਰਹਿ ਗਿਆ ਆਪਣਾ ਮਸੂਰੇ ਵਾਲਾ। ਉਹ ਤਾਂ ਬੰਨ ਹੋਣਾ ਹਾਲੇ। ਇਹ ਜਿਹੜਾ ਬੰਨ ਹੋਏ ਤਾਂ 5 ਕਿੱਲੇ ਨਾ ਉਹ ਪਾਤਾ ਅੱਜ, 10 ਟੋਟੇ।
ਪੰਜ ਡਾਏ ਦੇ।
ਪੰਜ ਡਾਏ ਦੇ, ਪੰਜ ਯੂਰੀਏ ਦੇ। ਬਹੁਤ ਆ ਹੁਣ,
ਬਹੁਤ ਆ। ਬਥੇਰਾ ਥੋੜਾ। ਫਿਰ ਜੋ ਹੋਰ ਸਮਾਨ ਜਿਹੜਾ ਪਾਇਆ ਉਹ ਅਲੱਗ ਹੈਗਾ ਬੋਲੇ, ਬੋਲੇ ਨੂੰ ਕਿਹੜਾ ਸੁਣਦਾ ਵਿਚਾਰੇ ਨੂੰ।
ਉਹ ਬਾਈ ਖੇਤੀ ਤਾਂ ਤਾਂ ਹੀ ਹੁੰਦੀ ਆ ਜੇ ਸਮਾਨ ਪਊਗਾ।
ਅੱਛਾ।
ਹੋਰ ਕਿਆ ਹੋਣਾ, ਜੇ ਪਾਉਣਾ ਹੀ ਨਹੀਂ ਕੁਛ, ਫਿਰ ਗੰਨੇ ਨੇ ਸੁਆਹ ਹੋਣਾ।
ਉਹ ਤਾਂ ਹੈ ਹੀ ਆ।
ਬਸ ਵੀ ਜੇ ਸਮਾਨ ਪਊਗਾ ਤਾਂ ਹੀ ਗੰਨਾ ਹੋਊ।
ਉਹ ਤਾਂ ਚਲੋ ਹੈ, ਖੁਰਾਕ ਕਹਿ ਲਈ ਹੁੰਦਾ ਕਹਿੰਦਾ।
ਜਿਹੜਾ ਹੁਣ ਕੱਖ ਨਹੀਂ ਹੈਗਾ ਵਿੱਚ, ਉਹਦਾ ਬਹੁਤ ਫਾਇਦਾ, ਉਹਨੂੰ ਨਹੀਂ ਕੱਖ ਨਹੀਂ ਲੱਗਦਾ।
ਹਾਂ, ਇਹ ਤਾਂ ਹੈ।
ਸਾਰਾ ਗੰਨੇ ਨੂੰ ਲੱਗਣਾ ਰੇਹ।
ਗੰਨੇ ਨੂੰ, ਗੰਨੇ ਨੂੰ।
ਜੇ ਗੰਨਾ ਸਾਫ਼ ਹੈ।
ਹਾਂ।
ਹੈ ਕਿ ਨਹੀਂ? ਬਹੁਤ ਇਹਨਾਂ ਗੱਲਾਂ ਦਾ ਬਹੁਤ ਫਰਕ ਪੈਂਦਾ।
ਪੈਂਦਾ ਜੀ, ਪੈਂਦਾ।
ਹੁਣ ਸਾਈਡਾਂ ਸਾਈਡਾਂ ਸਾਡੇ ਦੂਆ ਹੈ, ਆਹ ਕੱਖ ਮਿੰਨੀ ਕਾ ਜਿਹੜਾ ਹੈ। ਸਾਈਡਾਂ ਸਾਈਡਾਂ, ਇੱਕ ਤਾਂ ਹੈਗਾ ਇੱਧਰ ਮਾਲਾਂ ਵਾਲੀ ਸਾਈਡ, ਇੱਕ ਹੈਗਾ ਉਹ ਸਿੰਮੇ ਕਿੰਨੀ। ਇਹਨਾਂ ਨੂੰ ਕਿਹਾ ਵੀ ਇੱਕ ਦਿਨ ਮੈਂ ਵੱਢ ਦੋ, ਕਿਤੇ ਨੇ ਘੁੰਮ ਕੇ ਮਾੜਾ ਜਿਹਾ, ਤੁਹਾਨੂੰ ਪੈਸੇ ਦੇ ਦੂੰਗੇ। ਕਹਿੰਦੇ ਵੱਢ ਦੂੰਗੇ ਜੀ ਅਸੀਂ।
ਬੋਲਾ ਹੈਗਾ ਹੀ ਫਿਰ।
ਬੋਲਾ ਜਿਹੜੇ ਦੋ ਬੰਦਿਆਂ ਦੀ ਸੌ ਗਈ ਰਹਿੰਦੀ।
ਹਾਂ, ਦੋ ਦੀ ਤਾਂ ਸੌ ਗਈ ਆ।
ਉਹਦੀ ਸੌ ਗਈ ਆ, ਇਕੱਲਾ ਦਾ ਔਖਾ ਕੰਮ ਇਹਦਾ। ਇਹਨੂੰ ਸਹੀ ਨਾ ਸੁਣਦਾ, ਤਾਂ ਹੀ ਤਾਂ ਅਸੀਂ ਬਾੜੇ ਨਹੀਂ ਗੰਨੇ 'ਚ ਇਹ। ਨਹੀਂ ਤਾਂ ਬਾੜ ਦਿੰਦਾ ਸੀ, ਦਿਹਾੜੀ ਲਵਾਣੇ ਤੇ। ਮੈਂ ਕਿਹਾ ਇਹਨੂੰ ਨਾ ਤਾਂ ਸੁਣਨਾ, ਹਾਲੇ ਕੱਚੀ ਮੌਸਮ ਹੈ।
ਨਾਲੇ ਜੇ ਸੂਰ ਆ ਗਿਆ ਤਾਂ ਨਹੀਂ ਸੁਣਨਾ ਇਹਨੇ।
ਖੜਕਾ ਸੁਣਨਾ ਹੀ ਨਹੀਂ ਇਹਨੂੰ, ਤਾਂ ਹੀ ਇਹਨੂੰ ਬਾੜਿਆ ਸੀ ਗੰਨੇ 'ਚ, ਮੈਂ ਕਿਹਾ ਰਹਿਣ ਦੇ ਹੁਣ। ਇਹ ਬੋਲੇ ਨੂੰ, ਮੈਂ ਇਹਨੂੰ ਕੁਛ ਨਹੀਂ ਪਤਾ ਲੱਗਣਾ ਹੁਣ।
ਚੱਲ।
ਹੈ ਕਿ ਨਹੀਂ?
ਚਲੀਏ ਫਿਰ?
ਕਹਿ ਲਓ, ਫਿਰ ਹੋਰ ਗੱਲ ਹੈ।
ਚਲੀਏ ਫਿਰ?
ਚਲੋ ਜੀ।
ਚਲੋ ਠੀਕ ਹੈ ਜੀ, ਫਿਰ ਮਿਲਦੇ ਆ ਜੀ ਕੱਲ ਨੂੰ। ਸਤਿ ਸ੍ਰੀ ਅਕਾਲ ਜੀ।
ਰਾਤ ਨੂੰ ਮੀਂਹ ਪੈ ਜਾਣਾ ਪੰਮੇ ਦਾ, ਜਿਹੜੇ ਮੈਨੂੰ ਦਿਖਦੀ ਬੰਨੇ ਰਹਿ ਜਾਣੇ ਅੱਜ।
ਆ ਤਾਂ ਹੀ ਸਤਿ ਸ੍ਰੀ ਅਕਾਲ ਕਰਦਾ ਜੀ, ਰੱਬ ਨੂੰ ਵੀ ਪਾ ਦੇ ਮੀਂਹ, ਮੇਰੇ ਮੇਹੜੇ ਨਾ ਬੰਨ ਹੋਵੇ, ਦੇਖ ਲਓ ਜੀ।
ਮਾਰਾ ਕਹਿੰਦਾ ਬੰਨ ਹੋ ਜਵੇ, ਬੰਨ ਹੋ ਜਾਣੇ।
ਤਾਂ ਹੀ ਭੇਜ ਤੇ ਬੰਦੇ ਮੇਰੇ ਕਨੀ ਨੇ ਛੇਤੀ ਨੇ।
ਕਹਿੰਦੇ ਅਸੀਂ ਬੰਨੂਗੇ, ਕਹਿੰਦੇ ਇਹ ਗੋਡੇ ਗੋਡੇ ਪਾਣੀ ਆ ਜਾਵੇ।
ਉਹ ਪਾਣੀ ਦਾ ਚੱਕਰ ਨਹੀਂ, ਪਾਣੀ ਦਾ ਚਾਹੇ ਬੰਦੇ ਬੰਦੇ ਸਾਹ ਨਾਲ ਲਵੇ, ਉਹਨਾਂ ਨੇ ਤਾਂ ਵੀ ਬੰਨ ਦੇਣਾ।
ਹਾਂ।
ਪਰ ਉਹਨੇ ਖੜਨਾ ਨਹੀਂ ਜੇ ਹਵਾ ਆ ਗਈ।
ਉਹ ਗੱਲ ਹੈ।
ਗੰਨਾ ਤਕੜਾ ਏ।
ਜਿਹੜਾ ਹੁਣ ਸੁੱਕੇ ਮਾ ਗਿੱਲੇ ਮਾ ਜੇ ਬੰਨ੍ਹਦੇ ਆ, ਉਹ ਮੇਹੜਾ ਸਾਲਾ ਅੰਦਰ ਆ ਜਾਂਦਾ।
ਉਹਨੇ ਖੜਨਾ ਨਹੀਂ ਨਾ ਹੈਗਾ, ਪੰਗਾ ਆਹ ਏ।
ਬਣਾਈ ਹੈ ਸੁੱਕੇ ਦੀ।
ਹਾਂ।
ਇਹ ਗੱਲ ਹੈਗੀ।
ਚਲੋ ਠੀਕ ਹੈ ਜੀ।
ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ।